ਨਹੀਂ, ਇਹ ਆਪਾਂ ਉਹਨਾਂ ਦਾ ਵੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਘਰਾਂ ਦੇ ਵਿੱਚ ਬੈਠੇ ਆ ਏਸੀ ਛੱਡ ਕੇ। ਕੋਈ ਗੱਲ ਨਹੀਂ ਵੀਰੋ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਐਸ਼ ਹੈ ਉਹ ਐਸ਼ ਲੈ ਲੈਣ, ਕੋਈ ਗੱਲ ਨਹੀਂ, ਆਪਾਂ ਇਸੇ ਤਰ੍ਹਾਂ ਸਾਰੇ ਰਲ ਮਿਲ ਕੇ ਹੀ ਇਹ ਮੋਰਚਾ ਜਿੱਤ ਲਵਾਂਗੇ, ਕਿਉਂਕਿ ਪਹਿਲਾਂ ਵੀ ਸਰਕਾਰਾਂ ਆਪਣੇ ਨਾਲ ਥਾਂ ਥਾਂ ਤੇ ਅੜਦੀਆਂ ਹੀ ਆ ਰਹੀਆਂ ਹਨ। ਪਹਿਲਾਂ ਵੇਖੋ, ਆਪਣੇ ਸ਼ੁਭਕਰਨ ਵੀਰ ਦਾ ਜੋ ਫੈਸਲਾ ਸੀਗਾ, ਉਹ ਆਪਣਾ ਕਿਸੇ ਨੇ ਮਨਜ਼ੂਰ ਨਹੀਂ ਕੀਤਾ ਸੀਗਾ। ਉਹ ਵੀ ਵੀਰੇ ਹੁਣ ਥੋੜ੍ਹਾ ਟਾਈਮ ਹੋ ਗਿਆ, ਉਹ ਵੀ ਆਪਾਂ ਭੈਣ ਨੂੰ ਨੌਕਰੀ ਵੀ ਦਵਾ ਦਿੱਤੀ ਹੈ, ਜੋ ਕਿ ਉਹਨਾਂ ਦਾ ਬਕਾਇਦੇ ਆਮਦਨ ਬਣਦੀ ਸੀ, ਉਹ ਵੀ ਦਵਾ ਦਿੱਤੀ ਹੈ। ਪਰ ਦੁੱਖ ਇਸ ਚੀਜ਼ ਦਾ ਹੈ ਜੋ ਦੁਨੀਆ ਤੋਂ ਆਪਣਾ ਵੀਰ ਛੋਟਾ ਬੱਚਾ ਚਲਾ ਗਿਆ ਹੈ, ਉਸ ਦਾ ਦੁੱਖ, ਉਸ ਦੀ ਘਾਟ ਕਦੇ ਵੀ ਪੂਰੀ ਨਹੀਂ ਹੋਣੀ। ਉਸ ਤੋਂ ਬਾਅਦ ਵੀਰੋ, ਆਪਾਂ ਨੂੰ ਪਤਾ ਹੈ ਕਿ ਆਪਣਾ ਵੀਰ ਜੋ ਅੰਬਾਲਾ ਜੇਲ੍ਹ ਦੇ ਵਿੱਚ ਸੀ, ਉਸ ਦਾ ਵੀ ਆਪਣਾ ਵੀ ਕਿੰਨਾ ਚਿਰ ਹੀ ਝਗੜਾ ਚੱਲਦਾ ਰਿਹਾ ਹੈ, ਉਸ ਦੇ ਵਿੱਚ ਵੀ ਆਪਣੀ ਜਿੱਤ ਹੀ ਪ੍ਰਾਪਤ ਹੋਈ ਹੈ। ਇਸ ਕਰਕੇ ਵੀਰੋ, ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਆਪਾਂ ਵੀਰ ਅਤੇ ਭੈਣਾਂ ਇਸੇ ਤਰ੍ਹਾਂ ਇਸ ਮੋਰਚੇ ਨੂੰ ਬੁਲੰਦ ਰੱਖੀਏ ਤੇ ਬੁਲੰਦ ਹੀ ਰਹੇਗਾ। ਇਸ ਕਰਕੇ ਵੀਰੋ, ਆਪਣਾ ਸਾਰਿਆਂ ਦਾ ਏਕਾ ਚਾਹੀਦਾ ਹੈ। ਜੋ ਵੀ ਗੱਲਾਂ ਕਰੀ ਜਾਂਦੇ ਆ, ਸੱਥਾਂ ਵਿੱਚ ਬੈਠ ਕੇ ਕਰੀ ਜਾਂਦੇ ਆ ਕਿ ਇਸ ਮੋਰਚੇ ਦਾ ਹੁਣ ਕੁਛ ਨਹੀਂ ਬਣਨਾ, ਪਰ ਕਿਸੇ ਦੀ ਕੋਈ ਗੱਲ ਨਾ ਸੁਣੋ ਵੀਰੋ। ਚੁੱਪ ਕਰਕੇ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਕੇ ਜੋ ਵੀ ਧਰਨੇ ਦੇ ਵਿੱਚ 2 ਦਿਨ, ਕੋਈ 4 ਦਿਨ ਬੈਠ ਸਕਦਾ ਹੈ, ਜ਼ਰੂਰ ਬੈਠੋ। ਇਸ ਕਰਕੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ, ਆਪਾਂ ਰੋਜ਼ ਹੀ ਇੱਥੋਂ ਬੋਲਦੇ ਹਾਂ ਕਿ ਵੀਰ ਆਪਣੇ ਟਰਾਲੀਆਂ ਦੇ ਵਿੱਚ ਬੈਠੇ ਆ, ਪਰ ਉਹਨਾਂ ਵੀਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਿਵੇਂ ਉਹ ਬੈਠੇ ਆ ਵੀਰੋ, ਉਸੇ ਤਰ੍ਹਾਂ ਹੀ ਟਰਾਲੀਆਂ ਦੇ ਵਿੱਚ ਹੀ ਬੈਠੇ ਆ। ਜੋ ਇੱਥੇ ਘੰਟਾ ਇੰਨਾ 4-4, 5-5 ਦਿਨ ਘਰ ਛੱਡ ਕੇ ਆ ਸਕਦੇ ਹੈ, ਤਾਂ ਵੀਰੋ, ਇਹ ਇੱਥੇ ਵੀ ਘੰਟਾ 2 ਘੰਟੇ ਬੈਠ ਸਕਦੇ ਹੈ, ਪਰ ਆਪਾਂ ਆਪਣੇ ਆਖੇ ਨਾ ਹੀ ਉਹ ਲੱਗੇ ਆ ਤੇ ਨਾ ਹੀ ਲੱਗਣ। ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਟਰਾਲੀਆਂ ਦੇ ਵਿੱਚ ਬੈਠੇ ਹੀ। ਪਰ ਜੋ ਸੰਘਰਸ਼ ਚੱਲ ਰਿਹਾ ਹੈ ਵੀਰੇ, ਇਹ ਆਪਾਂ ਜਿੱਤ ਦੇ ਵਿੱਚ ਕਾਬਲ ਹਾਂ, ਜਿੱਤ ਕੇ ਹੀ ਉੱਠਾਂਗੇ। ਇਹ ਕਦੇ ਵੀ ਨਹੀਂ ਹੋ ਸਕਦਾ ਕਿ ਜੋ ਵੀ ਜੱਟ ਸਿੱਖ ਦਾ ਪੁੱਤ ਹੈ, ਜਿਸ ਦੇ ਉੱਪਰ ਬਾਬੇ ਨਾਨਕ ਦਾ ਹੱਥ ਹੈ, ਜੋ ਬੀਬੀਆਂ ਮਾਈ ਭਾਗੋ ਦੀਆਂ ਵਾਰਸਾਂ ਨੇ, ਉਹਨਾਂ ਨੇ ਕਦੇ ਨਾ ਹੀ ਹਾਰ ਮੰਨੀ ਹੈ ਤੇ ਨਾ ਹੀ ਕਦੇ ਹਾਰ ਮੰਨਣੀ ਹੈ। ਇੰਨੀਆਂ ਕੁ ਗੱਲਾਂ ਮੈਂ ਕਹਿੰਦੀ ਹੋਈ ਖਿਮਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।